ਦੋਸਤੋ, ਇਹ ਰਵੀ ਆ। ਰਵੀ ਦੀ ਵੀਡੀਓ ਨੂੰ ਅਸੀਂ ਦੁਬਾਰਾ ਸ਼ੇਅਰ ਕਰ ਰਹੇ ਹਾਂ ਤੁਹਾਡੇ ਅੱਗੇ। ਰਵੀ ਦੇ ਹਾਲਾਤ ਉਸ ਵਕਤ ਦੇ ਤੁਹਾਡੇ ਸਾਹਮਣੇ ਨੇ, ਤੁਸੀਂ ਤਸਵੀਰ ਨੂੰ ਦੇਖ ਕੇ ਸਮਝ ਜਾਓਗੇ ਰਵੀ ਦੀ ਲਾਈਫ ਜਿਹੜੀ ਕਿੰਨੀ ਚੰਗੀ ਸੀਗੀ। ਪਰ ਰਵੀ ਦੀ ਲਾਈਫ ਦੇ ਵਿੱਚ ਇੱਕ ਤਾਂ ਇਹਨਾਂ ਦੇ ਜਿਹੜੇ ਬ੍ਰਦਰ ਦੀ ਮੌਤ ਹੁੰਦੀ ਆ, ਉਸ ਚੀਜ਼ ਦਾ ਅਸਰ ਵੀ ਇਸ ਇਨਸਾਨ ਤੇ ਪੈਂਦਾ, ਔਰ ਇਸ ਵੀਰ ਨੂੰ ਜਿਹੜੀ ਅਸਲ ਪ੍ਰੋਬਲਮ ਆਉਂਦੀ ਉਹ ਬਿਜ਼ਨਸ ਜਿਹੜਾ ਫੇਲ ਹੋਣ ਤੋਂ ਬਾਅਦ ਇਸ ਵੀਰ ਦੇ ਹਾਲਾਤ ਐਸੇ ਬਣ ਗਏ। ਇਹ ਵੀਰ ਰੋਪੜ ਸ਼ਹਿਰ ਦੇ ਵਿੱਚ ਨੰਗੇ ਪੈਰੀ ਘੁੰਮਦਾ ਸੀਗਾ ਔਰ ਇਸ ਵੀਰ ਦੇ ਹਾਲਾਤ ਐਸੇ ਬਣ ਗਏ ਸੀਗੇ ਜਿੱਦਾਂ ਪਾਗਲਾਂ ਵਾਂਗੂ ਇਨਸਾਨ ਸੜਕਾਂ ਤੇ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਸੀਗਾ। ਆਪ ਜੀ ਨੇ ਵੀਡੀਓ ਨੂੰ ਦੇਖਣਾ ਔਰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਔਰ ਰਵੀ ਵੀਰ ਲਈ ਜ਼ਰੂਰ ਅਰਦਾਸ ਕਰਨੀ ਹੈ ਤਾਂ ਜੋ ਇਸ ਵੀਰ ਨੂੰ ਆਪਾਂ ਠੀਕ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਜਿਸ ਵੀਰ ਨੂੰ ਦੇਖ ਰਹੇ ਹੋ ਨਾ ਜੀ, ਇਸ ਵੀਰ ਦਾ ਨਾਮ ਰਵੀ ਆ ਜੀ। ਇਹ ਵੀਰ ਮੁਕਤਸਰ ਦਾ ਰਹਿਣ ਵਾਲਾ ਦੱਸਦਾ। ਇਹ ਨਾ ਸਾਨੂੰ ਅੱਜ ਇੱਕ ਪੁਲਿਸ ਮੁਲਾਜ਼ਮ ਨੇ ਰੋਪੜ ਸ਼ਹਿਰ ਦੇ ਵਿੱਚੋਂ ਇੱਕ ਵੀਡੀਓ ਭੇਜੀ। ਉਹਨਾਂ ਨੇ ਦੱਸਿਆ ਵੀ ਇੱਕ ਛੋਟੀ ਜਿਹੀ ਉਮਰ ਦਾ ਹੀ ਮੁੰਡਾ ਭਾਈ ਨੌਜਵਾਨ ਵੀ ਜਿਹੜਾ ਇਦਾਂ ਝਾੜੀਆਂ ਦੇ ਵਿੱਚ ਪੈਂਦਾ। ਉਹਨਾਂ ਨੇ ਸਾਨੂੰ ਦੱਸਿਆ ਉੱਥੇ ਵੀ। ਫਿਰ ਉਹਨਾਂ ਨੇ ਇਹਨਾਂ ਨੂੰ ਦਿਨ 'ਚ ਲੱਭਿਆ। ਜਦੋਂ ਅਸੀਂ ਕਿਹਾ ਵੀ ਤੁਸੀਂ ਲੱਭੋ ਇਹਨਾਂ ਨੂੰ ਜਿਹੜਾ ਮੁਕਤਸਰ ਦਾ ਦੱਸਦਾ, ਵੀ ਆਪਾਂ ਇਹਦੇ ਘਰ-ਬਾਰ ਨਾਲ ਗੱਲ ਕਰੀਏ, ਪਰਿਵਾਰ ਨਾਲ, ਤਾਂ ਫਿਰ ਉਦੋਂ ਸਾਨੂੰ ਉੱਥੇ ਪੁਲਿਸ ਮੁਲਾਜ਼ਮ ਕਹਿੰਦੇ ਵੀ ਤੁਸੀਂ ਫਟਾਫਟ ਆਪ ਆ ਜਾਓ, ਕਹਿੰਦੇ ਗੱਡੀ ਲੈ ਕੇ। ਪਰ ਇੱਧਰ ਅਸੀਂ ਉਰੇ ਬਿਜ਼ੀ ਸੀਗੇ ਜੀ ਲਚਕਾਣੀ ਪਿੰਡ। ਅਸੀਂ ਫਿਰ ਖਾਲਸਾ ਜੀ ਦੀ, ਬਲਜੀਤ ਸਿੰਘ ਜੀ ਦੀ ਡਿਊਟੀ ਲਾਈ ਜੀ। ਇਹ ਬਹੁਤ ਹੀ ਸੇਵਾ ਵੀਰ ਉਹਨੇ ਨਿਭਾ ਰਹੇ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ, ਜਿਵੇਂ ਕਿ ਲੋੜਵੰਦਾਂ ਲਈ ਐਂਬੂਲੈਂਸ ਦੀ ਸਹਾਇਤਾ, ਹੋਰ ਕਿਸੇ ਨੂੰ ਕੋਈ ਦਵਾਈਆਂ ਦੀ, ਜੋ ਵੀ ਮਤਲਬ ਕਰ ਸਕਦੇ ਨੇ ਉਦੋਂ ਵੱਧ ਕੇ ਇਹ ਵੀਰ ਜਿਹੜਾ ਇਨਸਾਨੀਅਤ ਲਈ ਜਿਹੜਾ ਇਹ ਅੱਗੇ ਆਉਂਦੇ ਨੇ, ਜਿੱਥੇ ਕਿਤੇ ਵੀ ਕਿਸੇ ਵੀ ਇਨਸਾਨ ਨੂੰ ਲੋੜ ਪੈਂਦੀ, ਉਹ ਕਿਸੇ ਵੀ ਮਸਲੇ 'ਚ ਹੋ ਸਕਦੀ ਆ। ਇੱਦਾਂ ਹੀ ਸਾਰੇ ਵੀਰ ਨਾਲ ਨੇ ਜੀ। ਤਾਂ ਫਿਰ ਇਹਨਾਂ ਨੇ ਵੀਰ ਉਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਇਸ ਵੀਰ ਕੋਲੇ ਪਹੁੰਚ ਕੇ ਸਾਰੀ ਜਿਹੜੀ ਗੱਲਬਾਤ ਕੀਤੀ ਔਰ ਆਪਣੇ ਲੈਵਲ ਤੇ ਘਰ ਵੀ ਜਿਹੜਾ ਇਸ ਵੀਰ ਦੇ ਨਾਲ ਗੱਲ ਕੀਤੀ। ਇਹਨਾਂ ਦੇ ਫਾਦਰ ਸਾਹਿਬ ਫੋਨ ਨਹੀਂ ਚੱਕ ਰਹੇ, ਬਾਈ ਉਹਨਾਂ ਨੇ ਦੱਸਿਆ। ਉਦੋਂ ਅਗਲੀ ਸਟੋਰੀ ਜਿਹੜੀ ਵੀਰ ਨੇ ਤੁਹਾਨੂੰ ਦੱਸੀ ਆ, ਬਲਜੀਤ ਸਿੰਘ ਨੇ ਜੀ, ਅਗਲੀ ਦੱਸੀ ਆ ਵੀ ਕਿਵੇਂ ਇਹ ਕਿੱਥੇ ਕਿੱਥੇ ਗਿਆ। ਇਹਦੀ ਕੱਪੜੇ ਦੀ ਦੁਕਾਨ ਸੀਗੀ। ਰਵੀ ਵੀਰੇ, ਦੁਕਾਨ ਕਿੱਥੇ ਸੀ ਤੁਹਾਡੀ?
ਸ਼੍ਰੀ ਮੁਕਤਸਰ ਸਾਹਿਬ, ਭੁੱਲਰ ਕਲੋਨੀ, ਰਾਮਬਾੜਾ ਬਾਜ਼ਾਰ ਜੀ।
ਅੱਛਾ ਜੀ, ਤੁਸੀਂ ਇੱਕ ਪਾਣੀ ਦਾ ਗਲਾਸ ਪਿਲਾਓ ਵੀਰ ਨੂੰ। ਤੁਸੀਂ ਵੀਰੇ ਆਪਣਾ ਪਹਿਲਾਂ ਪਾਣੀ ਲਓ। ਲਓ ਜੀ, ਵਾਹਿਗੁਰੂ। ਅਸਲ ਇਹ ਨਾ ਵਾਲਾਂ ਦੀਆਂ ਵੀ ਜਟਾਂ ਜੀਆਂ ਬਣਨ ਲੱਗ ਗਈਆਂ ਹਨਾ ਜੀ, ਇਸ਼ਨਾਨ ਨਹੀਂ ਕੀਤਾ ਹੋਣਾ।
ਵਾਲਾ ਤੇ ਆਹ ਦੇਖੋ, ਝਾੜੀ 'ਚ ਪੈ ਪੈ ਕੇ ਨਾ ਸਾਰਾ ਸਰੀਰ।
ਅੱਛਾ ਜੀ,
ਆਹ ਦੇਖੋ, ਆਹ ਦੇਖੋ
ਉਹ ਨਿਸ਼ਾਨ ਪਏ ਵੇ ਦੇਖੋ।
ਹਾਂ ਚਲੋ ਨਿਸ਼ਾਨ ਤਾਂ ਨਹੀਂ ਦਿਖਾ ਸਕਦੇ, ਬਿਲਕੁਲ ਠੀਕ ਹੈ ਜੀ।
ਅੱਗੇ ਆ ਪੂਰੇ ਆਹ। ਹਾਂ, ਨਹੀਂ, ਮੈਂ ਦੱਸਿਆ ਵਿੱਚ ਸਾਰਾ ਮੁੰਡਾ ਜੌਂਕੀ ਨਾਲ ਇੱਕ ਦੱਸਿਓ, ਇੱਕ ਮੈਂ ਤੁਹਾਨੂੰ ਦਿਖਾਵਾਂ ਮੁੰਡਾ।
ਹਾਂਜੀ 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 ਬਿਲਕੁਲ, ਉਹ ਮੈਨੂੰ ਬਾਈ ਨੇ ਵੀ ਦੱਸਿਆ।
ਫੋਟੋ ਨਿਸ਼ਾਨ ਜਿਹੇ ਬਣੇ ਹੋਏ।
ਹਾਂਜੀ ਵੀ। ਅੱਛਾ ਜੀ, ਫਿਰ ਮੁਕਤਸਰ ਤਾਂ ਬਾਈ ਨੂੰ ਜਾਣਦੇ ਹੋਣਗੇ ਸੰਗ ਉੱਥੇ ਲੋਕ ਜਾਣਦੇ।
ਸਾਰੇ ਸਾਰੇ ਇਹਨਾਂ ਦਾ ਪਤਾ ਤੇ ਫਰੈਂਡ ਸਰਕਲ ਸਾਰੇ ਨਾਂ
ਅੱਛਾ
ਹਾਂਜੀ ਹਾਂਜੀ।
ਚੱਲਦਾ ਇਹਨਾਂ ਦਾ।
ਜੀ, ਇਹ ਕੀ ਬਣਾਇਆ ਵਾ ਤੁਸੀਂ ਜੀ?
ਇਹਨਾਂ ਨੇ ਪਤਾ ਕਰਾਇਆ, ਇਹਨਾਂ ਨੇ ਕੱਪੜੇ ਦਾ ਬ੍ਰਾਂਡ ਚੱਲਦਾ ਸੀ।
ਤੇ ਬਸ ਜੀ, ਇਹ ਦੋ ਤਿੰਨ ਸਾਲ ਪਹਿਲਾਂ ਸੀ
ਅੱਛਾ ਜੀ, ਕੱਪੜੇ ਦਾ ਬ੍ਰਾਂਡ ਜੀ?
ਜਿਹੜਾ ਨਾਂ ਚੱਲਦਾ ਨਾ ਇਹਦਾ, ਫੇਮਸ ਬੰਦਾ ਇਹ।
ਜੀ ਜੀ ਬਿਲਕੁਲ, ਉਹਨੇ ਬ੍ਰਾਂਡ ਰੱਖਿਆ ਹੋਊ ਕੋਈ, ਉਹ ਲੋਕਾਂ ਨੇ ਮਤਲਬ ਉਹਨੂੰ।
ਹਾਂਜੀ
ਇਹ ਕਾਰਟੂਨ ਜੇ ਨੇ ਹਨਾ ਕੋਈ, ਜਿਵੇਂ ਬਾਹਰਲੇ ਲੋਕ ਛਪਾਉਂਦੇ ਨੇ ਨਾ ਜੀ,
ਹਾਂਜੀ ਹਾਂਜੀ ਹਾਂਜੀ
ਹਾਂਜੀ।
ਜਿਵੇਂ ਆਹ ਇੱਕ ਕੋਈ ਭੂਤ ਜੀ ਦੀ ਫੋਟੋ ਆ।
ਹਾਂਜੀ ਹਾਂਜੀ ਹਾਂਜੀ।
ਵੈਸੇ ਸਟਿੱਕਰ ਟੈਟੂ ਕਹਿ ਦਿੰਦੇ ਜੀ ਇਹਨਾਂ ਨੂੰ ਵੈਸੇ ਹੀ।
ਅੱਛਾ ਬਾਈ ਜੀ ਤੁਸੀਂ, ਅੱਛਾ ਨਹੀਂ, ਤੁਸੀਂ ਮੈਨੂੰ ਦੱਸੋ, ਤੁਸੀਂ ਕੀ ਬਾਈ ਉਹਨਾਂ ਨੇ ਦੱਸਿਆ ਕੱਪੜੇ ਦਾ ਕੰਮ ਕਰਦੇ ਸੀ, ਕੀ ਕੀ ਨਾਮ ਸੀ ਆਪਣੇ ਬ੍ਰਾਂਡ ਦਾ?
ਹਾਂਜੀ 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 ਹਾਂਜੀ। ਉਹਦਾ ਵੈਸੇ ਹੀ ਜਿਵੇਂ ਸ਼ੋਪ ਦਾ ਨੇਮ ਨਹੀਂ ਰੱਖ ਦਿੰਦੇ ਮਿਸਟਰ ਬੀਨ, ਉਹਦਾ ਨਾਮ ਰੱਖਿਆ ਹੋਇਆ ਸੀ।
ਜੀ ਜੀ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਛਾ, ਤੁਸੀਂ ਫਿਰ ਉਹ ਇਸ ਹਾਲਾਤਾਂ 'ਚ ਕਿਵੇਂ ਪਹੁੰਚ ਗਏ ਵੀਰੇ?
ਵੀਰੇ ਸਹੀ ਸੀਗਾ, ਕੰਮ ਕਾਰ ਵਧੀਆ ਚੱਲਦਾ ਸੀ, ਪਰ ਜਦੋਂ ਅਸੀਂ ਸ਼ੋਪ ਆਪਦਾ ਘਰ ਦੁਬਾਰਾ ਨਵਾਂ ਪਾਇਆ ਸੀ ਨਾ ਜੀ, ਉਦੋਂ ਬਸ ਪੈਸਿਆਂ ਦਾ ਘਾਟਾ, ਇੰਨਾ ਘਾਟਾ ਨਹੀਂ ਵੀ ਠੀਕ ਸੀਗਾ, ਲਾਇਆ ਸੀ ਕੋਈ ਅੱਠ ਨੌ ਲੱਖ ਰੁਪਈਏ ਹੀ ਲਾਇਆ ਸੀਗਾ, ਪਰ ਪੈਸੇ ਆਪਦੇ ਕੋਲ ਬਜਟ ਘੱਟ ਸੀ ਅਤੇ ਲਾ ਜ਼ਿਆਦਾ ਦਿੱਤੇ ਅਸੀਂ।
ਜੀ ਠੀਕ ਹੈ ਜੀ।
ਬਸ ਇੰਨੇ ਕੁ 'ਚ ਹੀ ਬਸ ਥੋੜ੍ਹੇ ਤਿੰਨ ਦੋ ਤਿੰਨ ਲੱਖ ਰੁਪਏ ਦੇ ਸਰਕਲ ਨੇ ਸਾਰਾ ਸਿਸਟਮ ਲਾ ਤਾ ਜੀ।
ਨਹੀਂ ਵੀ ਤੁਸੀਂ ਰੋਡ ਤੇ, ਤੁਹਾਡੇ ਮਾਂ-ਬਾਪ ਕਿੱਥੇ ਨੇ?
ਪਰ ਮੰਮੀ ਨੂੰ ਮੰਮੀ ਨੂੰ ਵੀ ਕੈਂਸ ਕੈਂਸਰ ਸੀ ਸ਼ੁਰੂ ਤੋਂ ਹੀ, ਮਤਲਬ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਹੋਇਆ ਸੀ ਕੈਂਸਰ ਜੀ। ਬਹੁਤ ਉਹਦੇ 'ਤੇ ਪੈਸੇ ਜ਼ਿਆਦਾ ਲੱਗਦੇ।
ਤੁਸੀਂ ਉੱਥੇ ਫਿਰ ਝਾੜੀਆਂ 'ਚ ਕਾਹਤੋਂ ਪੈਂਦੇ ਸੀ?
ਨਹੀਂ ਨਹੀਂ ਪੈਂਦੇ ਤਾਂ ਆਪਦਾ ਘਰ ਹੀ ਸੀ ਪਹਿਲਾਂ ਵੀ, ਜਿਹੜੀ ਜਗ੍ਹਾ ਦੇ ਵਿੱਚ ਘਰ ਬਣਿਆ ਸੀਗਾ ਜੀ।
ਨਹੀਂ, ਤੁਸੀਂ ਰੋਪੜ ਰੋਪੜ ਘਰ ਕਹਿੰਦਾ ਜੀ?
ਹਾਂਜੀ ਹਾਂਜੀ।
ਉੱਥੋਂ ਦੀ ਕਹਾਣੀ ਸੁਣਾ ਰਿਹਾ ਜੀ।
ਭੁੱਲਰ ਤੋਂ ਬਠਿੰਡੇ ਦੇ ਕੋਲ ਹੀ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਉਹਦੇ
ਹਾਂ, ਇਹ ਤਾਂ ਠੀਕ ਆ। ਫਿਰ ਤੁਸੀਂ
ਨਹੀਂ, ਇਹਨਾਂ ਇਹਨਾਂ
ਕਰਨ।
ਰੋਪੜ ਕਿਵੇਂ ਪਹੁੰਚ ਗਏ?
ਨੂੰ ਇਹ ਦੱਸੋ ਪਹਿਲਾਂ ਤੁਸੀਂ ਉੱਥੋਂ ਮੁਕਤਸਰ ਤੋਂ ਕਿਵੇਂ ਆਏ ਹੋ?
ਹਾਂਜੀ ਹਾਂਜੀ, ਮੈਂ ਦੱਸਦਾ ਜੀ ਦੱਸਦਾ ਹਾਂਜੀ। ਉਹਦੇ ਕਰਨ ਕੋਲ ਹੀ ਆ ਜੀ ਸ਼ਹਿਰ ਸ਼ਹਿਰ ਆਪਣਾ, ਮਤਲਬ ਕਿ ਉਹਦੇ ਕਾਰਨ ਬਣਿਆ ਹੋਇਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੀ, ਦੀਪ ਸਿੱਧੂ ਜੀ ਦਾ ਜਿਹੜਾ ਹੈਗਾ ਪਿੰਡ ਉਹ ਵਾਲਾ ਜੀ।
ਹਾਂਜੀ ਹਾਂਜੀ,
ਅਤੇ ਉੱਥੇ ਹੈਗਾ ਘਰ ਜੀ, ਪਰ ਜਦੋਂ ਇੰਨਾ ਚਿਰ ਨਹੀਂ ਝਾੜੀਆਂ 'ਚ ਪਏ, ਜਦੋਂ ਉਹ ਤਾਂ ਬਸ ਆ ਪੈਸਿਆਂ ਦਾ ਲੈਣ ਦੇਣ ਜਿਹੜਾ ਮੇਰਾ ਮੇਰਾ ਤਿੰਨ ਚਾਰ ਲੱਖ ਰੁਪਏ ਦਾ ਸੀ ਨਾ ਜੀ, ਜਿਹੜੇ ਮੈਂ ਦੁਕਾਨ ਦੇ ਵੇਚ 'ਤੇ ਕੋਈ ਦੋ ਕੁ ਲੱਖ ਰੁਪਈਆ ਦੇਣਾ ਸੀ ਕਿਤੇ, ਕੋਈ ਡੇਢ ਦੋ ਲੱਖ ਰੁਪਈਆ ਮੇਰਾ ਵੈਸੇ ਹੋ ਗਏ, ਜਿੱਦਾਂ ਲੋ ਲੋਕਾਂ ਤੋਂ ਲੈਣ ਦੇਣ ਸੀ, ਮੇਰਾ ਤਿੰਨ ਚਾਰ ਲੱਖ ਰੁਪਇਆ ਲੈਣ ਦੇਣ ਸੀ, ਜਿਹਦੇ ਵਿੱਚ ਆ ਮੈਨੂੰ ਹੁਣ ਥੋੜ੍ਹਾ ਜਿਹਾ ਬਾਹਰ ਰਹਿਣਾ ਪਿਆ ਜੀ, ਹਫ਼ਤਾ ਕੁ ਮੈਨੂੰ ਤਾਂ ਹਫ਼ਤਾ ਦਸ ਦਿਨ। ਬਸ ਜੀ ਇੰਨਾ ਨਹੀਂ ਵੀ ਐ ਨਹੀਂ, ਸ਼ੁਰੂ ਤੋਂ ਡੇਢ ਦੋ ਸਾਲਾਂ ਤੋਂ ਮੈਂ ਝਾੜੀਆਂ 'ਚ ਸਾਰਾ ਪਰਿਵਾਰ ਹੀ ਰਹਿੰਦਾ ਹੁੰਦਾ ਜੀ, ਉਵੇਂ ਨਹੀਂ
ਠੀਕ ਹੈ ਜੀ।
ਨਹੀਂ, ਬਲੌਂਗੀ ਕਿੱਦਾਂ ਆਏ, ਵੀਹ ਹਜ਼ਾਰ ਰੁਪਏ ਲੈ ਕੇ ਕਿੱਥੇ ਕਿੱਥੇ ਰਹੇ, ਫਿਰ ਉਸ ਤੋਂ ਬਾਅਦ ਰੋਪੜ ਕਿਵੇਂ, ਉਹ ਦੱਸੋ ਇਹਨਾਂ ਨੂੰ।
ਜੀ। ਜੋ ਬਲੌਂਗੀ ਤੋਂ ਬਸ ਜਿੱਦਣ ਮੈਂ ਮੁਕਤਸਰੋਂ ਤੁਰਨਾ ਹੀ, ਘਰੋਂ ਹੀ ਗਿਆ ਜੀ ਸਿੱਧਾ ਪੈਸੇ ਲੈ ਕੇ।
ਹੁਣ ਤੁਸੀਂ ਇਹ ਦੱਸ ਦਿਓ ਮੈਨੂੰ, ਤੁਹਾਡੀ ਫੈਮਿਲੀ ਨੂੰ ਪਤਾ ਵੀ ਤੁਸੀਂ ਰੋਪੜ ਦੇ?
ਅਤੇ ਹਾਂਜੀ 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 ਹਾਂਜੀ।
ਤੁਹਾਡੀ ਫੈਮਿਲੀ ਨੂੰ ਪਤਾ, ਕਿਸੇ ਪਰਿਵਾਰਕ ਮੈਂਬਰ ਨੂੰ?
ਮਤਲਬ ਕਿ ਅਸੀਂ ਰੋਪੜ ਦੇ ਹਾਂ ਜੀ।
ਹਾਂ, ਨਹੀਂ ਨਹੀਂ, ਵੀ ਤੁਸੀਂ ਰੋਪੜ ਫਿਰ ਰਹੇ ਹੋ ਇੱਦਾਂ ਲਾਵਾਰਸ ਹਾਲਾਤਾਂ ਦੇ ਵਿੱਚ।
ਹੁਣ ਜਿੱਦਾਂ ਮੈਨੂੰ ਦੱਸਿਆ ਜੀ, ਕਹਿੰਦੇ ਵੀ ਤੇਰੇ ਡੈਡੀ ਨਾਲ ਗੱਲ ਹੋਈ ਹੈ, ਤੇਰੇ ਨਾਲ ਤਾਂ ਗੱਲ ਕਰਦੇ ਨਹੀਂ ਪਏ।
ਤੁਸੀਂ ਦੱਸ ਕੇ ਆਏ ਹੋ ਫੈਮਿਲੀ ਨੂੰ ਵੀ ਮੈਂ ਉੱਥੇ ਚੱਲਿਆ?
ਹਾਂਜੀ, ਮੈਨੂੰ ਉੱਥੋਂ ਇਹ ਗੱਲ ਕਹਿ ਕੇ ਤੁਰੇ ਆ ਜੀ, ਤਿੰਨ ਚਾਰ ਦਿਨ ਹੋ ਗਏ ਉਹ ਇਤਲਾਹ ਕਰਦਿਆਂ ਨੂੰ ਜੀ
ਕੀ ਦੱਸਿਆ ਜੀ? ਦੱਸ ਨਹੀਂ ਪਾ ਰਿਹਾ ਪ੍ਰੋਪਰ ਮਤਲਬ।
ਮੈਂ ਇਹਨਾਂ ਦੇ ਨਾ ਫਾਦਰ ਸਾਹਿਬ ਨਾਲ ਗੱਲ ਹੋਈ ਆ, ਜਿਹੜੇ ਉਹ ਨਹੀਂ ਪੁਲਿਸ ਵਾਲੇ ਆਪਣੇ,
ਉਹਨਾਂ ਨੇ।
ਅੱਛਾ ਜੀ, ਅੱਛਾ ਜੀ,
ਉਹਨਾਂ ਨਾਲ, ਤੇ ਇੱਕ ਇਹਨਾਂ ਦੇ ਮੇਨ ਫਰੈਂਡ ਆ ਇਹਨਾਂ ਦੇ, ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ, ਉੱਥੇ ਇਕੱਠੇ ਰਹੇ ਆ।
ਅੱਛਾ ਜੀ, ਅੱਛਾ ਜੀ,
ਉਹਨੇ ਵੀ ਕਿਹਾ, ਕਹਿੰਦਾ ਵੀਰ ਜੀ ਮੈਂ ਨਾ ਆਪ ਇੱਕ ਬੇਰੁਜ਼ਗਾਰ ਦੀ, ਉਹਨੇ ਉਹਨੂੰ ਲੱਗਾ ਹਰੇ ਮੇਰੇ ਤੇ ਕਹਿ ਰਿਹਾ। ਜਦੋਂ ਮੈਂ ਗੱਲ ਕੀਤੀ, ਮੈਂ ਕਿਹਾ ਔਨ ਰਿਕਾਰਡਿੰਗ ਮੈਂ ਭੇਜੀ ਹੋਈ ਤੁਹਾਨੂੰ ਸਾਰੀ ਉਹਦੀ ਕੋਲਿੰਗ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਹਿੰਦਾ ਵੀਰ ਜੀ ਮੈਂ ਤੇ ਆਪ ਬੇਰੁਜ਼ਗਾਰ ਹਾਂ, ਨਹੀਂ ਤੇ ਮੈਂ ਕਮਾਉਣ ਵਾਲਾ ਹੁੰਦਾ ਨਾ, ਮੈਂ ਆਪ ਖੁਦ ਰੱਖ ਲੈਣਾ ਸੀ। ਇਹਨੇ ਕੀਤਾ ਕਿ ਆਪਣੇ ਫਾਦਰ ਨਾਲ ਫੈਮਿਲੀ 'ਚ ਬਹਿ ਕੇ ਲਿਖ ਪੜਤ ਕੀਤੀ ਆ।
ਜੀ, ਅੱਛਾ ਜੀ,
ਲਿਖ ਪੜਤ ਕਰਕੇ ਉੱਥੋਂ ਆਇਆ ਵੀਹ ਹਜ਼ਾਰ ਰੁਪਏ ਲੈ ਕੇ।
ਲਿਖਤ ਪੜ੍ਹ ਕਾਹਦੀ ਕਰੀ?
ਇਹ ਨਹੀਂ ਦੱਸਿਆ ਨੇ ਕੀ ਨਹੀਂ ਕੀਤੀ, ਕੀ ਨਹੀਂ ਕੀਤੀ ਉਹਦੇ।
ਅੱਛਾ।
ਉਹ ਕਹਿੰਦਾ ਉਹਨਾਂ ਦੇ ਕੋਲ ਹੀ ਆ।
ਓਕੇ, ਚਲੋ
ਲਿਖਤ ਪੜ੍ਹਤੇ ਹੀ ਬਸ ਵੀਹ ਹਜ਼ਾਰ ਰੁਪਈਆ ਲੈ ਰਿਹਾ ਵੀ ਮੈਂ ਜੋਬ 'ਤੇ ਹੀ ਲੱਗਣਾ, ਇਸ ਲਈ ਮੈਂ ਬਗਾਨੇ ਸ਼ਹਿਰ 'ਚ ਚੱਲਿਆ, ਉੱਥੇ ਆਪਦੇ ਸਰਕਲ ਚਲਾਉਣ ਨੂੰ, ਬਈ ਕੋਈ ਰੂਮ ਵਗੈਰਾ ਲੈਣ ਨੂੰ ਜਾਂ ਘਰ ਦਾ ਰੈਂਟ ਭਰਨ ਨੂੰ ਇੱਕ ਵਾਰ ਮੈਨੂੰ ਖਰਚੇ ਲਈ ਪੈਸੇ ਚਾਹੀਦੇ ਹਨ, ਇਸ ਲਈ ਲਿਆ ਸੀ ਵੀਹ ਹਜ਼ਾਰ ਰੁਪਈਆ,
ਵੀਹ ਹਜ਼ਾਰ।
ਠੀਕ ਹੈ ਜੀ।
ਜਿਹਦੇ ਵਿੱਚੋਂ ਮੈਂ ਸੈਮਸੰਗ ਦਾ ਫੋਨ ਲਿਆ ਸੀ ਅਤੇ ਸਿੰਮ ਚਲਵਾਇਆ
ਫਿਰ ਉਸ ਤੋਂ ਬਾਅਦ ਇਹ ਕਹਿੰਦਾ
ਇਹ ਤਾਂ ਚੱਲ ਕਿਸਮਤ ਤੁਹਾਡੀ ਗੱਲ ਸਹੀ ਹੈ, ਕਿਸਮਤ
ਆਪਦਾ ਜੀ, ਸਾਰਾ ਕਰਕੇ ਜੀ।
ਕਿਸਮਤ
ਦਾ ਮਾਰਿਆ ਵਾ ਜੀ।
ਠੀਕ ਹੈ ਜੀ, ਸਭ ਕਰਕੇ
ਦਾ ਮਾਰਿਆ, ਹੋਰ ਕੁਛ ਨਹੀਂ ਹੈ।
ਕੋਈ ਨਾ ਰਵੀ ਵੀਰੇ, ਮੇਰੀ ਬੇਨਤੀ ਸੁਣੋ, ਤੁਹਾਡੀ ਕੀ ਅਸੀਂ ਮਦਦ ਕਰ ਸਕਦੇ?
ਸਭ ਕਰਕੇ। ਹਾਂਜੀ ਹਾਂਜੀ ਹਾਂਜੀ।
ਦੇਖੋ, ਤੁਸੀਂ ਇੱਕ ਚੰਗੇ ਘਰੇ ਪਹੁੰਚ ਗਏ, ਚੰਗੇ ਇਨਸਾਨ ਤੁਹਾਨੂੰ ਲੈ ਕੇ ਆਏ ਨੇ।
ਹਾਂਜੀ।
ਦੇਖੋ ਨਾ ਕਿੰਨਾ ਸਮਾਂ ਕੱਢਿਆ ਤੁਹਾਡੇ ਲਈ।
ਨਹੀਂ, ਮੈਂ ਵੀਡੀਓ ਦੇਖਦਾ ਆਉਂਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਮੈਂ ਇਸ ਏਰੀਏ ਦੇ ਵਿੱਚ ਫਿਰਦਾ। ਮੈਂ ਤਾਂ ਫੋਨ ਹੀ ਸਿੱਧਾ ਵੈਸੇ ਹੀ ਕੁਦਰਤੀ ਪਹੁੰਚਿਆ ਮੇਰੇ ਕੋਲ, ਤਾਂ ਉਹ ਵੀਰੇ ਨੇ ਹੀ ਜਿਹੜਾ ਪ- ਪਹੁੰਚਾ ਤਾ ਤੁਹਾਡੇ ਕੋਲ ਜੀ।
ਨਹੀਂ, ਤੁਸੀਂ ਜਾਣਦੇ ਹੋ ਸਾਨੂੰ?
ਹਾਂਜੀ ਹਾਂਜੀ, ਮੈਂ ਮਨੁੱਖਤਾ ਦੀ ਸੇਵਾ 'ਤੇ ਆਪਣਾ ਫਰਜ਼ ਸੁਸਾਇਟੀ ਮੈਂ ਵੀਰੇ ਦੇਖਦਾ ਹੋਣਾ ਜੀ।
ਪਹਿਲਾਂ ਜਾਣਦੇ ਹੋ?
ਮੈਂ ਮੈਂ ਸਬਸਕ੍ਰਾਈਬ ਕੀਤੇ ਹੋਏ ਨੇ ਪੇਜ ਜੀ। ਮੈਂ ਜਦੋਂ ਵੀਰੇ ਨੇ ਕਿਹਾ ਵੀ ਉਹ ਹੋਮਲੈਸ ਲੋਕ ਬਹੁਤ ਰਹਿੰਦੇ ਨੇ, ਤੁਹਾਨੂੰ ਉਹਨਾਂ ਬਾਰੇ ਕਿਵੇਂ ਪਤਾ, ਵੀਡੀਓਜ਼ ਬਾਰੇ, ਮੈਨੂੰ ਉੱਥੇ ਹੀ ਪਤਾ ਲੱਗਿਆ ਕਿ ਮੇਰੀ ਹਿਸਟਰੀ ਸਰਚ ਹੋ ਰਹੀ ਹੈ।
ਵਾਹ ਜੀ। ਜੀ
ਜਿਹੜਾ ਵੀਰੇ ਆ ਮੇਰੀ ਗੱਲ ਗੱਲ 'ਤੇ ਪੈਰ ਪੈਰ ਨੂੰ ਪੁੱਛ ਰਿਹਾ ਉਹ।
ਜੀ ਜੀ।
ਉਹਨੇ ਨਿਊਜ਼ੀਲੈਂਡ, ਇੰਗਲੈਂਡ ਬਾਰੇ ਪੁੱਛੀਆਂ ਦੋ ਕੁ ਗੱਲਾਂ। ਮੈਂ ਕਿਹਾ ਦੋ ਕੁ ਫਰੈਂਡ ਮੇਰੇ ਆਸੇ ਪਾਸੇ ਦੇ ਉਹ ਨੇ, ਕਹਿੰਦੇ ਤੇਰੇ ਨਾਂ 'ਤੇ ਕੋਈ ਪਾਰਸਲ ਕਹਿੰਦਾ ਕਰਨਾ ਤੂੰ, ਤੈਨੂੰ ਆਉਂਦਾ ਕੋਈ ਪਾਰਸਲ ਕਰਨਾ? ਮੈਂ ਉੱਥੇ ਨਹੀਂ ਬਾਲਿਆ ਗੱਲ ਨੂੰ ਸ਼ੇਅਰ ਸ਼ੇਅਰ ਕੀਤੇ।
ਨਹੀਂ ਚਲੋ ਹੁਣ ਆਪਾਂ, ਹਾਂ ਕੋਈ ਨਾ, ਮੇਰੀ ਬੇਨਤੀ ਸੁਣੋ।
ਮੈਂ ਉਹ ਦੱਸਦਾ ਵੀਰੇ ਕਿਉਂ ਨਹੀਂ ਸ਼ੇਅਰ ਕੀਤਾ, ਨਿੱਕੀ
ਬੀ ਏ ਗ੍ਰੈਜੂਏਸ਼ਨ ਕੀਤੀ ਹੋਈ ਆ।
ਅੱਛਾ ਹਾਂਜੀ,
ਗੱਲ 'ਤੇ ਦੱਸਦਾ ਜੀ। ਉਹ ਜਿੱਦਾਂ ਮੇਰੀ Mr Bean ਨਾਂ 'ਤੇ ਸ਼ੋਪ ਸੀ ਨਾ ਜੀ, ਉੱਦਾਂ ਹੀ ਮੇਰੇ ਨਾਂ 'ਤੇ ਕੋਈ ਇੱਕ ਹੋਰ ਸ਼ੋਪ ਹੈ ਜੀ ਉੱਥੇ ਜਲਾਲਾਬਾਦ ਦੇ ਵਿੱਚ ਬਣਿਆ ਪੇਜ ਮੇਰੀ ਸ਼ੋਪ ਦੇ ਨਾਮ 'ਤੇ।
ਅੱਛਾ ਜੀ,
ਪਰ ਉੱਥੇ ਮੈਂ ਲੋਕਾਂ ਦੇ ਉੱਥੇ ਬਾਲਿਆਂ ਵਿੱਚ ਮੈਂ ਬੋਲਿਆ ਨਹੀਂ ਜਾਣ ਕੇ, ਮੈਂ ਮੈਨੂੰ ਪਤਾ ਨਹੀਂ ਮੇਰੀ ਆਵਾਜ਼ ਉਹਨਾਂ ਤੱਕ ਕਿਵੇਂ ਪਹੁੰਚੂ, ਕਿਵੇਂ ਨਹੀਂ ਪਹੁੰਚੂ। ਬਾਬਾ ਤੁਸੀਂ ਆ ਗਏ ਵੀਰੇ ਵੇਖ ਕੇ ਮੈਂ ਨਾਲ ਦੀ ਨਾਲ ਪਹੁੰਚਿਆ। ਪਹਿਲਾਂ ਤੁਹਾਡੇ ਚੋਂ Pal Kharoud ਵੀਰ ਅਤੇ ਉਹਨਾਂ ਸਾਰਿਆਂ ਨੂੰ ਮੈਂ ਪਹਿਲਾਂ ਮੋਨੇ ਸੀ, ਮੈਂ ਪਹਿਲਾਂ ਮਨੁੱਖਤਾ ਦੀ ਸੇਵਾ ਵਾਲੇ ਵੇਖਦਾ ਸੀ, ਹੌਲੀ ਹੌਲੀ ਇਹਨਾਂ ਨੂੰ ਦੇਖਣਾ ਸ਼ੁਰੂ ਕੀਤਾ, ਸਾਰੀ ਟੋਟਲ ਵੇਖਦਾ ਵੇਖਦਾ ਹੀ ਐ ਮੈਂ ਪਹੁੰਚਿਆ।
ਹਾਂ,
ਬਸ ਜੋ ਤੁਸੀਂ ਉੱਥੇ ਪਹੁੰਚੇ ਉਦੋਂ ਹੌਸਲਾ ਹੋਇਆ ਜੀ ਮੈਨੂੰ ਜੀ।
ਠੀਕ ਹੈ।
ਹਾਂਜੀ, ਪਰ ਉੱਥੇ ਜਦੋਂ ਮੈਂ ਕਹੀ ਗਿਆ ਹੋਸਪਿਟਲ ਦੇ ਵਿੱਚ ਕੋਈ ਲੇਡੀਜ਼ ਨੇ, ਉਹਨਾਂ ਨੇ ਸੈਂਪਲ ਵਗੈਰਾ ਭਰਨ ਦੀ ਕੋਸ਼ਿਸ਼ ਕੀਤੀ ਆ, ਮਤਲਬ ਕਿ ਬਲੱਡ ਦੇ ਵਿੱਚੋਂ ਜਾਂ ਕੁਛ ਵੀ ਹੈ ਜਿੱਦਾਂ, ਹੈ ਨਾ ਜੀ।
ਇਹਨਾਂ ਦੇ ਆਪਾਂ ਮੈਡੀਕਲ ਇੰਜੈਕਸ਼ਨ ਵਗੈਰਾ ਲਵਾਤੇ।
ਅੱਛਾ ਜੀ, ਨਹੀਂ ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਤੇ ਤੁਸੀਂ ਦੇਖਿਆ ਜੀ, ਸੁਣਿਆ ਵੀਰ ਦੇ ਹਾਲਾਤ, ਇਦਾਂ ਦੇ ਬੜੇ ਵੀਰ ਹੁੰਦੇ ਨੇ। ਦੇਖੋ ਜਿੱਦਾਂ ਇਹਨਾਂ ਵੀਰਾਂ ਨੇ, ਸਾਰੇ ਵੀਰਾਂ ਨੇ, ਆਪ ਜੀ ਦਾ ਵੀਰੇ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ ਨੇ ਜੀ। ਆਪ ਜੀ ਦਾ ਜੀ?
ਦਮਨਪ੍ਰੀਤ ਸਿੰਘ।
ਦਮਨਪ੍ਰੀਤ ਸਿੰਘ ਜੀ ਨੇ। ਆਪ ਜੀ ਦਾ ਜੀ?
ਜਤਿੰਦਰ ਸਿੰਘ।
ਜਤਿੰਦਰ ਸਿੰਘ ਜੀ ਨੇ। ਬਾਕੀ ਬਾਈ ਬਲਜੀਤ ਸਿੰਘ ਜੀ ਨੇ ਜੀ। ਤੇ ਜਿੱਦਾਂ ਇਹਨਾਂ ਵੀਰਾਂ ਨੇ ਮਤਲਬ ਪਹਿਲ ਦੇ ਆਧਾਰ ਤੇ ਇਨਸਾਨੀਅਤ ਨੂੰ ਪਹਿਲ ਦਿੰਦੇ। ਦੇਖੋ, ਜੇਕਰ ਤੁਸੀਂ ਅੱਜ ਗੱਲ ਕਰੋ, ਇਦਾਂ ਦੇ ਵੀਰਾਂ ਨੂੰ, ਚੰਗੇ ਭਲੇ ਬੰਦਿਆਂ ਨੂੰ ਵੀ ਗੁਲਾਮ ਬਣਾ ਲੈਂਦੇ ਨੇ। ਇਹ ਇਕੱਲੇ ਪੰਜਾਬ 'ਚ ਨਹੀਂ, ਪੰਜਾਬ 'ਚ ਤਾਂ ਬਹੁਤ ਥੋੜ੍ਹੀ ਜਿਹੀ ਪ੍ਰੋਬਲਮ ਹੈ ਇਹ, ਬਹੁਤ ਥੋੜ੍ਹੀ ਜਿਹੀ ਬੰਧੂਆ ਮਜ਼ਦੂਰੀ, ਪਰ ਪੰਜਾਬ ਤੋਂ ਬਾਹਰ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋਵੋਗੇ ਇੰਟਰਨੈਟ ਦੇ ਉੱਪਰ ਵੀ ਦਾ ਇੱਕ ਗੋਟ ਲਾਈਫ ਮੂਵੀ ਆਈ ਹੈ ਨੈਟਫਲਿਕਸ 'ਤੇ, ਤੁਸੀਂ ਦੇਖੋ ਉਹ ਇਦਾਂ ਦੇ ਇਨਸਾਨਾਂ ਦੇ ਉੱਪਰ ਤਸ਼ੱਦਦ ਕਿਵੇਂ ਹੁੰਦਾ। ਮੰਨ ਲਓ ਇਹ ਵੀਰ ਘਰ ਤੋਂ ਪਰੇਸ਼ਾਨ ਹੋ ਕੇ ਨਿਕਲਿਆ ਤੇ ਇਹਨੂੰ ਕੁਝ ਕੁ ਐਸੀਆਂ ਤਾਕਤਾਂ ਆਪਦੇ ਘਰੇ ਲੈ ਕੇ ਜਾਣਗੀਆਂ, ਫਿਰ ਇਹਦੇ ਤੇ ਕਿਵੇਂ ਤਸ਼ੱਦਦ ਕਰਨਗੀਆਂ, ਫਿਰ ਇਹ ਦਸ ਸਾਲਾਂ ਦੇ ਵਿੱਚ ਕਿਵੇਂ ਇੰਨਾ ਬੁੜਾ ਹੋ ਜਾਊਗਾ ਜੀ ਵੀ ਆਪਣੇ ਆਪ ਨੂੰ ਵੀ ਪਛਾਣ ਨਹੀਂ ਪਾਊਗਾ।
ਤੇ ਮਤਲਬ ਤੁਸੀਂ ਉਹ ਮੂਵੀ ਨੂੰ ਦੇਖੋਗੇ ਨਾ ਜੀ, ਤੁਹਾਨੂੰ ਸਮਝ ਲੱਗੂਗੀ ਵੀ ਜਿਹੜੀ ਬੰਧੂਆ ਮਜ਼ਦੂਰੀ ਹੁੰਦੀ ਆ ਵੀ ਉਹ ਕਿਵੇਂ ਬੰਦਿਆਂ ਦੇ ਉੱਪਰ ਤਸ਼ੱਦਦ ਹੁੰਦੀ ਆ, ਕਿਵੇਂ ਬੰਦਿਆਂ ਨੂੰ ਗੁਲਾਮ ਬਣਾਇਆ ਜਾਂਦਾ। ਇਸ ਕਰਕੇ ਜੇ ਤੁਹਾਨੂੰ ਕਿਤੇ ਐਸੇ ਮਨੁੱਖ ਮਿਲਦੇ ਨੇ ਆਪ ਜੀ ਦੇ ਆਲੇ ਦੁਆਲੇ, ਬਹੁਤ ਵੀਰ ਐਸੇ ਪ੍ਰੋਬਲਮ ਦੇ ਵਿੱਚ ਮਿਲ ਜਾਂਦੇ ਨੇ, ਤਾਂ ਸਾਡੀ ਬੇਨਤੀ ਆਪ ਜੀ ਉਹਦੇ ਨਾਲ ਦੋ ਚਾਰ ਮਿੰਟ ਖੜ੍ਹ ਕੇ ਗੱਲਬਾਤ ਕਰਕੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਕਈ ਵਾਰੀ ਉਹ ਤੁਸੀਂ ਦੋ ਚਾਰ ਮਿੰਟ ਗੱਲ ਕਰੋਗੇ, ਉਹ ਕੋਈ ਨਾ ਕੋਈ ਤੁਹਾਨੂੰ ਰਸਤਾ ਦਿਖਾ ਦੇਣਗੇ ਵੀ ਅਸੀਂ ਇੱਥੇ ਜਾਣਾ, ਜਾਂ ਸਾਡਾ ਆਹ ਮੋਬਾਈਲ ਨੰਬਰ ਆ, ਜਾਂ ਅਸੀਂ ਇੱਥੋਂ ਪ੍ਰੋਬਲਮ ਚੋਂ ਆਏ ਹਾਂ, ਜਾਂ ਅਸੀਂ ਪ੍ਰਸ਼ਾਦਾ ਛਕਣਾ। ਇਸ ਕਰਕੇ ਸਾਡੀ ਬੇਨਤੀ ਹੈ, ਇਸ ਵੀਡੀਓ ਦਾ ਮਕਸਦ ਇਹੀ ਆ ਵੀ ਤੁਸੀਂ ਤੁਹਾਡੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਐਸੇ ਬਹੁਤ ਵੀਰ ਸਾਡੇ ਪੰਜਾਬੀ ਵੀਰ ਜਿਹੜੇ ਸੜਕਾਂ 'ਤੇ ਭਟਕਦੇ ਫਿਰਦੇ ਨੇ। ਦੇਖੋ ਇਹ ਵੀਰ ਨੂੰ ਇੱਕ ਬਿਜ਼ਨਸ ਦੀ ਉਹ ਜਿਹੜੀ ਇਹਦੀ ਕੱਪੜੇ ਦੀ ਦੁਕਾਨ ਤੋਂ ਕਿਵੇਂ ਇਹਦੇ ਦਿਮਾਗ 'ਤੇ ਵਜਨ ਪੈ ਗਿਆ, ਕਿਵੇਂ ਇਹ ਮੁਕਤਸਰ ਸਾਹਿਬ ਤੋਂ ਜਿਹੜਾ ਰੋਪੜ ਪਹੁੰਚ ਗਿਆ ਅਤੇ ਰੋਪੜ ਤੋਂ ਕਿਵੇਂ ਸਾਨੂੰ ਕਿਸੇ ਪੁਲਿਸ ਮੁਲਾਜ਼ਮ ਨੇ, ਮਤਲਬ ਇੱਦਾਂ ਦੇ ਵੀਰਾਂ ਦੀ ਹਰ ਰੋਜ਼ ਇਤਲਾਹਾਂ ਆਉਂਦੀਆਂ ਨੇ ਜੀ। ਅਸੀਂ ਕੱਲ੍ਹ ਨੂੰ ਵੀ ਦੁਪਹਿਰੇ ਬਾਅਦ ਜਾਣਾ ਇੱਕ ਵੀਰ ਨੂੰ ਲੈਣ, ਬਹੁਤ ਬੁਰੇ ਹਾਲਾਤਾਂ 'ਚ ਆ ਜੀ ਉਹ ਵੀਰ ਵੀ, ਜਿਹੜਾ ਉਸ ਵੀਰ ਨੇ ਵੀ ਆਪਣਾ ਸਾਰਾ ਜਿਹੜਾ ਘਰ ਆ ਬਿਲਕੁਲ ਖਰਾਬ ਹੋ ਗਿਆ, ਅੱਗ ਲਾ ਲਾ ਕੇ ਮੈਂਟਲੀ ਉਹ ਇੰਨਾ ਹੋ ਗਿਆ। ਇਸ ਕਰਕੇ ਪਾਣੀ ਦਾ ਗਲਾਸ ਹੋਰ ਦੇ ਦਿਓ ਜੀ, ਨਹੀਂ ਹੋਰ ਲੈ ਲਓ, ਮੱਛਰ ਡਿੱਗਿਆ ਉਹ ਵਿੱਚ।
ਨਹੀਂ ਕੋਈ ਨਹੀਂ, ਮੱਛਰ ਸੀ, ਮੱਛਰ ਸੀ ਵੀਰੇ, ਕੋਈ ਨਹੀਂ।
ਇਸ ਕਰਕੇ ਆਪ ਜੀ ਆਉਂਦੇ ਜਾਂਦੇ ਲਚਕਾਣੀ ਪਿੰਡ Apna FARZ SEWA SOCIETY ਦੇ ਵਿੱਚ ਵੀ ਜ਼ਰੂਰ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਰੀ ਸੰਗਤ ਦੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਆਪਾਂ ਰਵੀ ਲਈ ਕੁਛ ਕਰ ਸਕੀਏ ਅਤੇ ਜਿਹੜੀ ਇਹਦੀ ਲਾਈਫ ਆ ਦੁਬਾਰਾ ਤੋਂ ਇਹ Mr Bean ਬਣ ਕੇ ਦੁਬਾਰਾ ਤੋਂ ਉਹੀ ਦੁਕਾਨ ਇਹਦੀ ਜਿਹੜੀ ਇਹ ਉਹੀ ਜ਼ਿੰਦਗੀ ਜੀ ਸਕੇ, ਦੁਬਾਰਾ ਤੋਂ ਆਪਾਂ ਇਹਨੂੰ ਖੜ੍ਹੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਬਾਕੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ। ਅਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ ਜਿਹੜੇ ਰਾਤ ਨੂੰ ਇੱਕ ਪਹਿਲ ਦੇ ਆਧਾਰ 'ਤੇ ਇੱਕ ਛੋਟੇ ਜਿਹੇ ਸੱਦੇ 'ਤੇ ਜਿਹੜਾ ਇੰਨਾ ਮਤਲਬ ਇੰਨੀ ਦੂਰ ਆਏ ਨੇ ਇਸ ਵੀਰ ਨੂੰ ਲੈ ਕੇ। ਅਸੀਂ ਦੱਸਿਆ, ਮੈਂ ਕਿਹਾ ਬਾਈ ਜੀ ਸਾਡੇ ਕੋਲ ਅੱਜ ਸਮਾਂ ਘੱਟ ਆ, ਕਿਉਂਕਿ ਅੱਜ ਸਾਨੂੰ ਅਸੀਂ ਬਿਜ਼ੀ ਸੀਗੇ ਕਿਸੇ ਕੰਮਾਂ 'ਚ। ਅਤੇ ਫਿਰ ਵੀਰ ਉਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਵੀ ਮਤਲਬ ਇੱਕ ਮਿੰਟ ਵੀ ਜਵਾਬ ਨਹੀਂ ਦਿੱਤਾ ਜੀ। ਫਿਰ ਵੀਰੇ ਤੁਸੀਂ ਯਾਰ ਕਿਉਂ ਇਹ ਹਾਲਾਤਾਂ 'ਚ ਪਹੁੰਚ ਗਏ?
ਬੈਂਕ ਅਕਾਊਂਟ ਆਪਦਾ ਸਾਰਾ ਐਡਰੈਸ ਸੀ।
ਤੁਸੀਂ ਇੰਨਾ ਕਾਹਤੋਂ ਵਜਨ ਲੈ ਗਏ? ਦੇਖੋ ਜ਼ਿੰਦਗੀ ਇੱਕ ਸੰਘਰਸ਼ ਇੱਕ ਕਰਨਾ ਪੈਂਦਾ ਜ਼ਿੰਦਗੀ 'ਚ।
ਬਾਈ ਯਾਰ, ਮੈਨੂੰ ਜਦੋਂ ਪਤਾ ਲੱਗਿਆ ਨਾ ਜੀ, ਮੈਂ ਉੱਥੇ ਸੁਣੀ ਆ ਉਹਦੀ ਸਟੋਰੀ ਵੀ ਇਹਦੀ ਸਿਸਟਰ ਨਾਲ ਇੱਦਾਂ ਕਰਾਂਗੇ ਆਪਾਂ, ਇਹਦੇ ਬ੍ਰਦਰ ਦੇ ਹੈ ਨਹੀਂ ਗਾ, ਇਹਦੇ ਫਾਦਰ ਸਾਹਿਬ ਵੀ ਮਾਤੜ ਬਣ ਚੁੱਕੇ ਨੇ, ਮਤਲਬ ਕਿ ਉਹਨਾਂ ਉਹਨਾਂ ਹਾਂਜੀ, ਸਿਸਟਰ ਮੇਰੇ ਹੈ।
ਤੁਹਾਡੇ ਸਿਸਟਰ ਹੈਗੇ ਨਾ, ਬ੍ਰਦਰ ਹੈਗਾ ਕੋਈ?
ਹਾਂਜੀ, ਬ੍ਰਦਰ ਦੀ ਡੈਥ ਹੋਈ ਵੀ ਹੈ।
ਸਿਸਟਰ ਨੇ ਕਿਹਨੇ ਕੋਈ ਗਲਤ ਬੋਲਿਆ ਕਿਸੇ ਨੇ?
ਗਲਤ ਬੋਲਿਆ ਇੱਦਾਂ ਹੀ, ਮਤਲਬ ਕਿ ਉਹ ਕਹਿੰਦੇ ਵੀ ਵੀਹ ਹਜ਼ਾਰ ਰੁਪਏ ਲੈ ਕੇ ਆ ਚੁੱਕਿਆ, ਉਹਨੂੰ ਇਹ ਖਰਚੇ ਦਾ ਜਾਂਦਾ ਇਹਦੇ ਕੋਲ। ਬਸ ਜਦੋਂ ਕਿਰਾਏ ਦੇ ਜੋਗੇ ਪੈਸੇ ਰਹਿ ਗਏ, ਉਸ ਤੋਂ ਬਾਅਦ ਇਹਨੂੰ ਕੋਈ ਨਹੀਂ ਕਹਿੰਦਾ, ਇਹਨੂੰ ਆਪਦੇ ਟਿਕਾਣੇ ਪਹੁੰਚਦਾ ਕਰ ਦਾਂਗੇ, ਇਹਨੂੰ ਜਵਾਬ ਦੇ ਦਾਂਗੇ, ਇਹਨੂੰ ਜਵਾਬ ਦੇ ਦਾਂਗੇ ਕਹਿੰਦੇ ਹੈ ਨਾ ਜੀ।
ਥੋੜ੍ਹਾ ਜਿਹਾ ਦਿਮਾਗ 'ਤੇ ਵਜਨ ਜਿਹਾ ਲਿਆ ਵਾ ਨਾ। ਠੀਕ ਹੈ ਰਵੀ, ਕੋਈ ਨਾ, ਹੁਣ ਆਪਾਂ ਨਾ ਹਨੇਰਾ ਹੋ ਗਿਆ, ਮੇਰੀ ਬੇਨਤੀ ਸੁਣੋ।
ਜੋ ਮੈਂਬਰੀ ਸਰੀਜ਼ ਵਾਲੀ ਗੱਲ
ਹਾਂ
ਸਵੇਰੇ ਗੱਲ ਕਰ।
ਹੁੰਦੀ ਹੈ ਸਰ ਮੈਂ।
ਮੇਰੀ ਬੇਨਤੀ ਸੁਣੋ, ਹੁਣ ਆਪਾਂ ਨਾ ਰੈਸਟ ਕਰਦੇ ਹਾਂ
ਹਾਂਜੀ ਹਾਂਜੀ।
ਹੂੰ।
ਹਾਂਜੀ ਹਾਂਜੀ ਹਾਂਜੀ।
ਅਤੇ ਆਪਾਂ ਹੁਣ ਰੈਸਟ ਕਰਦੇ ਹਾਂ। ਤੁਸੀਂ ਪੰਜ ਦਿਨ ਤੋਂ ਸੁੱਤਾ ਨਹੀਂ?
ਪੰਜ ਦਿਨ ਤੋਂ ਸੁੱਤਾ ਵੀ ਨਹੀਂ, ਝਾੜੀਆਂ 'ਚ ਸੋ ਰਿਹਾ।
ਕੋਈ ਇੱਥੋਂ ਐਵੇਂ ਤਾਂ ਨਹੀਂ ਕੋਈ ਲੈ ਕੇ ਜਾਂਦਾ ਜੀ ਮੈਨੂੰ ਜੀ?
ਤੁਹਾਨੂੰ ਕਿਵੇਂ?
ਹਾਂਜੀ। ਮਤਲਬ ਕਿ ਇੱਥੋਂ ਉਵੇਂ ਤਾਂ ਨਹੀਂ ਕੋਈ ਲੈ ਕੇ ਜਾਂਦਾ ਜੀ ਮੈਨੂੰ? ਇੱਥੇ ਹੀ ਹੈ ਨਾ ਜੀ, ਕਹਿਣ ਦਾ ਮਤਲਬ।
ਇਹ ਡਰਿਆ ਪਿਆ, ਇਹ ਡਰਿਆ ਪਿਆ, ਇਹਦੇ 'ਚ
ਨਹੀਂ ਨਹੀਂ ਨਹੀਂ, ਤੁਸੀਂ ਘਬਰਾਓ
ਸਹਿਮਿਆ ਬਾਈ ਇਹ।
ਨਾ ਡਰ ਬੈਠਾ ਪਿਆ।
ਨਾ, ਘਬਰਾਓ ਨਾ।
ਨਹੀਂ, ਵੈਸੇ ਤਾਂ ਵਿਸ਼ਵਾਸ ਹੈ ਮੈਨੂੰ ਤੁਹਾਡੇ 'ਤੇ ਹੀ ਵਿਸ਼ਵਾਸ ਹੈ ਜੀ।
ਇਹ 'ਚ ਨਾ ਇੱਕ ਪਤਾ ਕੀ
ਹਾਂਜੀ
ਕੌਣ ਲੈ ਜਾਊਗਾ, ਕੌਣ ਲੈ ਜਾਊਗਾ?
ਡਰ ਬੈਠਾ।
ਹਾਂਜੀ।
ਜਿਨ੍ਹਾਂ ਨੇ ਮੇਰੇ ਨਾਲ ਉਦੋਂ ਐਂ ਕੀਤਾ ਸੀ, ਜਿਨ੍ਹਾਂ ਨੇ ਸਾਰਾ ਪਰਿਵਾਰ, ਮੈਂ ਉੱਥੋਂ ਜਿੱਦਣ ਪਹਿਲੇ ਦਿਨ ਤੋਂ ਭੱਜਿਆ ਨਹੀਂ ਮੈਂ ਬੱਸ 'ਚ, ਮੈਂ ਉੱਦਣ ਹੀ ਉੱਦਣ ਹੀ
ਕੁਛ ਨਾ ਕੁਛ ਤਾਂ ਨਾ ਤੁਸੀਂ ਦੇਖੋ ਇਹਦੇ ਅੰਦਰ ਡਰ ਕੋਈ
ਹੈਗਾ ਹੈਗਾ ਬਾਈ,
ਭੱਜਿਆ ਜੀ।
ਨਾ ਕੋਈ ਹੈ, ਕੁਛ ਨਾ ਕੁਛ
ਹਾਂਜੀ,
ਹੈਗਾ ਹੈਗਾ ਹੈ। ਆਪਾਂ
ਤਾਂ ਚੱਲੋ, ਕੁਛ ਨਾ ਕੋਈ
ਉੱਦਣ।
ਆਪਾਂ ਉਹੀ ਗੱਲ ਕਰਦੇ ਆ
ਨਿਕਲੂਗੀ ਗੱਲ ਜਿਹੜੀ,
ਹਾਂਜੀ,
ਰਹੇ ਹਾਂ, ਇਹਨਾਂ ਕੋਈ ਪ- ਵਾਪਰਿਆ ਵਾ।
ਕੁਛ ਨਾ ਕੁਛ ਤਾਂ ਇਹਨਾਂ ਨਾਲ ਘਟਨਾ
ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਉਹਨਾਂ
ਇਹਨੇ ਇਹਨੇ
ਵਾਪਰੀ ਹੈ, ਗੱਲ ਕਲੀਅਰ ਆ
ਮੈਂ ਉਹਨਾਂ ਨੂੰ ਇੰਨੀ ਗੱਲ ਕਹੀ।
ਛਲਾਂਗ ਮਾਰੀ ਵੀ ਬਾਬਾ ਜੀ, ਆਹ ਲੱਤ ਨਾ ਇਹਦੀ ਸਵੇਰੇ ਚੈੱਕ ਕਰਾਇਓ, ਆਹ ਲੱਤ ਸਾਰੀ ਤੁਰਿਆ ਨਹੀਂ ਜਾ ਰਿਹਾ, ਇਹਨੇ ਡਾਈ
ਜੀ। ਜੀ ਨਹੀਂ ਨਹੀਂ ਉੱਥੋਂ
ਹਾਂਜੀ,
ਮਾਰੀ ਵੀ।
ਹੋਟਲ ਚੋਂ ਕਿਉਂ ਛਾਲ ਮਾਰੀ ਵੀਰੇ?
ਇਹ ਦ- ਕਹਿੰਦਾ ਮੈਂ
ਅੱਛਾ, ਤੁਸੀਂ ਉਹ ਜਿਹੜੀ ਦੋ ਜਿਹੜੀ ਸਟੋਰੀ ਦੱਸੀ ਆ, ਤੁਸੀਂ ਮਾੜਾ ਸ਼ਾਰਟਕਟ 'ਚ ਦੱਸਿਓ ਕਿਵੇਂ ਵੀਹ ਹਜ਼ਾਰ ਰੁਪਏ ਲੈ ਕੇ ਨਿਕਲਿਆ, ਕਿੱਥੇ ਚੱਲ ਗਿਆ ਜੀ?
ਬਲੌਂਗੀ, ਖਰੜ ਦੇ ਨਾਲ, ਖਰੜ ਚ ਜੀ।
ਬਲੌਂਗੀ ਚੱਲ ਗਿਆ ਜੀ। ਠੀਕ ਹੈ, ਅੱਗੇ ਜੀ।
ਉੱਥੇ ਜਾ ਕੇ ਰਿਹਾ ਵਾ, ਕਹਿੰਦਾ ਉੱਥੇ ਨਾ ਮੈਨੂੰ ਫਿਰ ਮੈਂ ਪਲਾਨ ਸੁਣਿਆ ਉਹਨਾਂ ਦੇ ਮੂੰਹੋਂ ਕਿ ਵੀਹ ਹਜ਼ਾਰ ਰੁਪਏ ਲੈ ਕੇ ਆਇਆ ਵਾ, ਕੋਈ ਖਰਚਾ ਰਹਿ ਗਿਆ ਭੇਜ ਦਾਂਗੇ, ਇਹਦੀ ਸਿਸਟਰ ਬਾਰੇ ਕੁਛ ਪੂਰੀ ਕਹਾਣੀ ਨਹੀਂ ਦੱਸ ਰਿਹਾ ਕਿ ਇਹਨੂੰ ਫਿਰ ਮੁੜ ਕੇ ਮਾਰ ਦਾਂਗੇ, ਫਲਾਣ ਟਾਣ ਕਾਫੀ ਕੁਝ ਦੱਸ ਰਿਹਾ ਚੀਜ਼।
ਜੀ ਠੀਕ ਹੈ ਜੀ।
ਮੈਂ ਕਿਹਾ ਇਹ ਕੋਈ ਇਹੋ ਜਿਹੀ ਇਹੋ ਜਿਹੀ ਘਟਨਾ ਵਾਪਰੀ ਪਈ ਜਿਹੜੀ ਸੱਟ ਅੱਜ ਵੀ ਲੱਗੀ ਪਈ ਆ ਉਹ ਚੀਜ਼ ਤੋਂ।
ਨਹੀਂ ਉੱਥੇ ਜਿੱਥੋਂ
ਕੁਛ ਨਾ ਕੁਛ ਤਾਂ ਹੈ ਜ਼ਿੰਦਗੀ 'ਚ,
ਹੈਗਾ
ਤੱਕ ਮੇਰਾ
ਦੇਖੋ
ਹੈਗਾ ਹੈਗਾ।
ਅੰਦਾਜ਼ਾ ਨਾ ਸਰ, ਹੋਸਟ ਉਹ ਉੱਥੇ ਹੋਟਲ ਵਗੈਰਾ ਦੇ ਵਿੱਚ ਹੋ ਸਕਦਾ ਜੀ, ਮੇ ਬੀ ਮੇਰੀ ਸਿਸਟਰ ਦਾ ਜਾਂ ਇਹਨਾਂ ਨਾਲ ਡੈਡੀ ਨਾਲ ਜਾਂ ਕੋ ਕੁਛ ਨਾ ਕੁਛ ਹੋਇਆ ਹੀ, ਨਹੀਂ ਤਾਂ ਮੈਂ ਜਿਵੇਂ ਖਬਰਾਂ ਸੁਣ ਰਿਹਾ ਸੀ ਨਾ ਜੀ, ਡੈਡੀ ਦੀ ਕਦੇ ਵੈਸੇ ਹੀ ਹਿਸਟਰੀ ਪੜ੍ਹ ਕੇ ਦੇਖ ਲਿਓ, ਮਤਲਬ ਕਿ ਸੁਣ ਕੇ ਵੇਖ ਲਿਓ ਆਸੇ ਪਾਸੇ ਲੋਕਾਂ ਲਈ ਬਈ ਖੇੜੀ ਵਾਲੇ ਵੱਜਦੇ ਹੁੰਦੇ ਸੀ ਅਸੀਂ, ਮਤਲਬ ਕਿ ਐਂ ਡੈਡੀ ਨੂੰ ਤਾਂ ਜਮਾਂ ਹੀ ਭੋਲੇ ਬੰਦੇ।
ਚੰਗਾ ਭਲਾ ਬੰਦਾ ਹੈ ਨਾ। ਤੁਸੀਂ ਮੁਕਤਸਰ ਦੇ ਵਿੱਚ ਐਡਰੈਸ ਦੱਸਿਓ ਤੁਹਾਡਾ,
ਮੇਰਾ ਭੁੱਲਰ ਕਲੋਨੀ ਗਲੀ ਨੰਬਰ ਦੋ 'ਚ ਐਡਰੈਸ ਸੀ।
ਪਿਤਾ ਜੀ ਦਾ ਤੁਹਾਡੇ ਕੀ ਨਾਮ ਆ?
ਹਾਂਜੀ, ਮੇਰੇ ਡੈਡੀ ਦਾ ਨਾਂ ਬਚਿੰਤ ਸਿੰਘ ਜੀ।
ਹੈ ਜੀ?
ਬਚਿੰਤ ਸਿੰਘ।
ਬਚਿੰਤ ਸਿੰਘ।
ਹਾਂਜੀ, ਸਨ of Bachint Singh son of Mana Singh.
ਤੁਹਾਡਾ ਕੀ ਨਾਮ ਆ ਪੂਰਾ?
ਮੇਰਾ ਨਾਮ ਰਵਿੰਦਰ ਸਿੰਘ ਸਨ of Bachint Singh.
ਠੀਕ ਹੈ ਜੀ। ਤੁਹਾਡੇ ਦਾਦਾ ਜੀ ਦਾ ਕੀ ਨਾਮ ਦੱਸਿਆ?
ਹਾਂਜੀ ਹਾਂਜੀ ਹਾਂਜੀ, ਮਾਨਾ ਸਿੰਘ।
ਮਾਣਾ ਸਿੰਘ। ਠੀਕ ਹੈ। ਤੁਸੀਂ ਕਿਹਨਾਂ ਦਾ ਪਰਿਵਾਰ ਵੱਜਦੇ ਹੋ ਪਿੰਡ 'ਚ ਵੀਰੇ?
ਹਾਂਜੀ ਹਾਂਜੀ। ਅਸੀਂ ਵੀਰੇ ਜਿਵੇਂ ਜੁਲਾਹੇ ਹੁੰਦੇ ਆ, ਰਾਮਦਾਸੀ ਸਿੱਖ ਹੁੰਦੇ ਨੇ ਜਿਹੜੇ ਜੀ।
ਠੀਕ ਹੈ, ਓਕੇ ਓਕੇ।
ਹਾਂਜੀ।
ਤੁਹਾਡੀ ਦੁਕਾਨ ਕਿਹੜੀ ਜਗ੍ਹਾ ਸੀਗੀ
ਵੀ ਰਾਮਬਾੜਾ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ।
ਜੀ? ਹਨਾ ਜੀ।
ਫਿਰ ਇਹ ਹੈ ਜੀ,
ਅੱਛਾ, ਤੁਸੀਂ ਫਿਰ ਇਹਨੇ ਆਪਣੇ ਪਰਿਵਾਰ ਦਾ ਨੰਬਰ ਆਪ ਦੱਸਿਆ ਤੁਹਾਨੂੰ?
ਨਹੀਂ ਵੀਰ ਜੀ, ਅਸੀਂ ਨਾ ਉੱਥੇ ਸਾਡੇ ਜਾਣਕਾਰ ਹੈਗੇ ਨੇ ਮੁਕਤਸਰ ਸਾਹਿਬ, ਫਿਰ ਅਸੀਂ ਬਰਾੜ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰੀ।
ਅੱਛਾ ਜੀ, ਠੀਕ ਹੈ ਜੀ।
ਉਹਨਾਂ ਨੇ ਅੱਗੇ ਫਿਰ ਇਹਨੇ ਜਿਵੇਂ ਦੱਸਿਆ ਆਪਣੀ ਸ਼ੋਪ ਬਾਰੇ, ਇਹ ਤਾਂ
ਕਲੋਨੀ ਜੀ।
ਸਾਰਿਆਂ ਨੂੰ ਮੈਂ ਉੱਥੇ ਨੰਬਰ ਨੋਟ ਕਰਾਇਆ ਜੀ।
ਸ਼ੋਪ ਰਿਸਰਚ ਕਰਕੇ ਇਹਨੇ ਜਿਨ੍ਹਾਂ ਨੂੰ ਸ਼ੋਪ ਵੇਚੀ ਸੀਗੀ,
ਹਾਂਜੀ,
ਜੀ।
ਫਿਰ ਉਹਨਾਂ ਦੀ ਮੈਨੂੰ ਕਾਲ ਆਈ ਹੈਗੀ। ਉਹਨਾਂ ਨੇ ਫਿਰ
ਉਹਨਾਂ ਨੇ ਜੀ,
ਅੱਛਾ, ਉਹ ਕੀ ਕਹਿੰਦੇ?
ਇਹਦੇ ਉਹਨਾਂ ਨੇ ਪੂਰਾ ਪਰਿਵਾਰ ਦਾ ਜਿਹੜਾ ਐਡਰੈਸ ਹੈਗਾ ਉਹ ਦੇ ਦਿੱਤਾ ਉਹਨਾਂ ਨੇ ਸਾਨੂੰ।
ਨਹੀਂ ਨਹੀਂ, ਸ਼ੋਪ ਵੇਚੀ ਨਹੀਂ ਜੀ ਮੈਂ ਆਪਦੀ। ਨਹੀਂ ਨਹੀਂ, ਮੈਂ ਦੱਸਦਾ ਜੀ ਸਰ ਕੀ
ਠੀਕ ਨਹੀਂ, ਅੱਗੇ ਫਿਰ ਫੈਮਿਲੀ ਨੇ ਚੱਕਿਆ ਨਹੀਂ ਫੋਨ?
ਇਹ ਤਾਂ ਫੈਮਿਲੀ ਨੇ ਫੋਨ ਚੱਕਿਆ ਫਾਦਰ ਨੇ।
ਕਿੰਨੇ ਕੁ ਫੋਨ ਲਾਏ ਤੁਸੀਂ?
ਇਹਨਾਂ ਦੇ ਜਿਹੜੇ ਪੁਲਿਸ ਵਾਲੇ ਸੀਗੇ, ਉਹਨਾਂ ਨੇ ਬਹੁਤ ਫੋਨ ਲਾਏ।
ਇਹਨਾਂ ਨੇ ਨਾ ਫਾਦਰ ਸਾਹਿਬ ਨੂੰ ਅਸੀਂ ਖੁਦ ਲਾਏ ਫੋਨ, ਮੇਰੇ ਕੋਲ ਨੰਬਰ ਵੀ ਹੋਊਗਾ, ਉਹਨਾਂ ਨੇ ਇੱਕ ਕਾਲ ਅਟੈਂਡ ਕੀਤੀ।
ਅੱਛਾ ਜੀ, ਠੀਕ ਹੈ ਜੀ, ਓਕੇ।
ਇਹਨਾਂ ਦੇ ਫਰੈਂਡ ਇਹਦੇ ਕੋਲ ਨੰਬਰ ਯਾਦ ਆ,
ਪਹਿਲਾਂ, ਹਾਂਜੀ, ਪਹਿਲਾਂ ਕਹਿੰਦੇ ਅਸੀਂ ਲੈਣ ਆਉਣੇ ਪਏ ਹਾਂ।
ਕਿਸੇ ਫਰੈਂਡ ਦਾ ਨੰਬਰ?
ਫਾਦਰ ਦਾ ਨੰਬਰ ਯਾਦ ਆ, ਹੈਗਾ ਹੈਗਾ ਇਹਦੇ ਕੋਲ,
ਡੈਡੀ ਨੇ ਖੁਦ ਹੀ ਕਿਹਾ, ਕਹਿੰਦੇ ਅਸੀਂ ਲੈਣ ਆਉਣੇ ਪਏ ਹਾਂ।
ਹਾਂ,
ਉਦੋਂ ਬਾਅਦ ਉਹ ਕਹਿੰਦੇ ਡੈਡੀ ਨੂੰ ਡੈਡੀ ਨੂੰ ਕਹਿ ਕੇ ਡੈਡੀ ਨੂੰ ਕਹਿ ਕੇ
ਕੀ ਪਤਾ ਇਹਨੇ ਵੀ ਕਿੰਨੇ ਕੁ ਪਰੇਸ਼ਾਨ ਕਰੇ ਹੋਣਗੇ ਘਰ ਦੇ, ਜੋ ਵੀ ਦੁਖੀ ਹੋ ਜਾਂਦੇ ਨੇ ਕਈ ਵਾਰੀ।
ਮੈਂ ਦੱਸੂਗਾ ਸਵੇਰੇ।
ਡੈਡੀ ਨੂੰ ਕਹਿ ਕੇ ਬਈ ਡੈਡੀ ਕਹਿੰਦੇ, ਪਰ ਮੈਨੂੰ ਇੰਨਾ ਪਤਾ ਹੀ ਜੇ ਡੈਡੀ ਨੇ ਕਿਹਾ ਸੀ ਕਿ ਲੈਣ ਆਉਣੇ ਪਏ ਆ, ਤਾਂ ਇਹਦਾ ਮਤਲਬ ਇਹ ਸੀ ਲੈਣ ਆਉਂਦੇ ਪਏ ਆ। ਫੈਮਿਲੀ ਵਗੈਰਾ ਨੂੰ, ਐਮ ਸੀ ਸਾਹਿਬ ਨੂੰ, ਸਭ ਨੂੰ ਇੱਥੇ ਜੇ ਕਿੰਨੇ ਮਰਜ਼ੀ ਦੁਖੀ ਆ, ਉਹਨਾਂ ਨੂੰ ਕੋਈ ਇੱਥੇ ਹੀ ਭਾਵੇਂ ਮੇਰੀ ਧੌਣ ਲਾ ਦੇਣ ਨਾਲੋਂ ਹੀ ਮੈਂ, ਪਰ ਮੈਨੂੰ ਮੇਰੀਆਂ ਗੱਲਾਂ ਦੇ ਉੱਥੇ ਜਵਾਬ ਜੋ ਮਰਜ਼ੀ ਆ ਸਭ ਭਲਾ ਹੀ ਲਿਖ ਕੇ ਆ ਗਿਆ ਹੋਊਗਾ ਵੀ ਮੈਂ ਵੀਹ ਹਜ਼ਾਰ ਰੁਪਈਆ ਲੈ ਕੇ ਚੱਲਣਾ, ਮੈਂ ਉਹਦੀ ਜੋਬ ਕਰਕੇ ਅਤੇ ਕੰਮ ਲਾ ਕੇ ਅਤੇ ਉਵੇਂ ਹੀ ਪੈਸੇ ਵਾਪਸ ਦੇ ਕੇ ਅਗਲੀ ਤਨਖਾਹ ਦਾ ਵੇਰਵਾ ਤੁਹਾਡੇ ਨਾਲ ਮੈਂ ਫੇਰ ਪਾਇਆ ਕਰੂੰਗਾ।
ਜੀ ਜੀ।
ਹਜੇ ਮੈਨੂੰ ਪੰਜ ਚਾਰ ਦਿਨ ਨਹੀਂ ਹੋਇਆ ਸੀ ਘਰੋਂ ਆਏ ਨੂੰ।
ਤੁਸੀਂ ਹੋਟਲ ਦੇ ਵਿੱਚ ਕਿਹਦੇ ਕੋਲੇ ਗਏ ਸੀ, ਕਿਹੜੇ ਮੁੰਡੇ ਸੀਗੇ,
ਬਸ ਮੇਰਾ ਦੋਸਤ ਆ ਜੀ ਮੇਨ ਅਵਿਤੋਜ ਬੇਦੀ ਹੈਗਾ, ਉਸ ਮੁੰਡੇ ਕੋਲ ਗਿਆ ਸੀ ਜੀ ਮੈਂ।
ਕਿੱਥੋਂ ਦਾ ਜੀ ਉਹ?
ਉਹ ਵੀ ਸ਼੍ਰੀ ਮੁਕਤਸਰ ਸਾਹਿਬ ਦਾ ਹੀ ਹੈ ਜੀ, ਅਤੇ ਉਹ ਗਾਂਧੀ ਨਗਰ ਦਾ ਸੀ।
ਠੀਕ ਹੈ, ਉਹ ਰੋ ਗਾਂਧੀ ਨਗਰ। ਹੋਟਲ ਕਿਹੜੀ ਜਗ੍ਹਾ ਸੀਗਾ?
ਹਾਂਜੀ ਹਾਂਜੀ, ਬਲੌਂਗੀ ਜੀ, ਬਲੌਂਗੀ ਸਾਹਿਬ ਜੀ।
ਬਲੌਂਗੀ। ਠੀਕ ਹੈ, ਤੁਸੀਂ ਉੱਥੇ ਫਿਰ ਛਾਲ ਕਾਹਤੋਂ ਮਾਰੀ?
ਹਾਂਜੀ ਹਾਂਜੀ।
ਤੁਹਾਨੂੰ ਉੱਥੇ ਕੀ ਕਹਿੰਦੇ ਸੀਗੇ ਉਹ?
ਬਸ ਉੱਥੇ ਮੈਂ ਹੀ ਬੇਹੋਸ਼ੀ ਹਾਲਤ ਵਿੱਚ ਜਿੱਦਾਂ ਬੈਠਾ ਸੀਗਾ, ਪਰ ਮੈਨੂੰ ਐਂ ਪਤਾ ਸੀ ਵੀ ਇੰਨੇ ਮੈਂ ਮੈਨੂੰ ਜਿੱਦਾਂ ਕੁਛ ਖਾਧਾ ਵੀ ਹੁੰਦਾ ਜੀ ਮੈਂ ਜੀ ਮੈਂ ਖਾਧਾ।
ਕੋਈ ਨਸ਼ਾ ਕਰਿਆ ਸੀ ਤੁਸੀਂ? ਨਹੀਂ, ਤੁਸੀਂ ਨਸ਼ਾ ਕੁਛ ਪੀਤਾ ਉੱਥੇ ਖੜ ਕੇ ਕੁਛ?
ਨਾ ਨਾ ਜੀ, ਉੱਦਾਂ ਨਹੀਂ, ਪਰ ਮੈਨੂੰ ਇੰਨਾ ਪਤਾ ਸੀ ਮੈਂ ਬੈਠਾ ਨਹੀਂ ਜਿਵੇਂ, ਪਰ ਮੈਨੂੰ ਮੈਂ ਇੱਕੋ ਦਮ ਘਾਬਰ ਗਿਆ ਜੀ। ਮੈਂ ਉਹਨੂੰ ਮੈਂ ਰੋਣ ਵਾਂਗੂ ਵੀ ਹੋ ਗਿਆ, ਰੋ ਪਿਆ ਜੀ ਮੈਂ ਉਹਨਾਂ ਕੋਲ ਕਿ ਮੈਨੂੰ ਹੋ ਕੀ ਗਿਆ ਯਾਰ, ਮੈਨੂੰ ਬਈ ਤੁਸੀਂ ਘਰਦਿਆਂ ਕੋਲ ਹੀ ਪਹੁੰਚਾ ਦਿਓ ਜਾਂ ਡੈਡੀ ਨਾਲ ਮੈਨੂੰ ਮਿਲਾ ਦਿਓ।
ਕਿਵੇਂ ਵੀਰੇ ਇੱਕ ਦੋਸਤ ਕੋਲੇ ਗਿਆ, ਕਾਹਤੋਂ ਛਾਲ ਮਾਰੀ ਬੰਦੇ ਨੇ ਜੀ?
ਅਤੇ ਨਾਲੇ ਮੈਂ ਆਪ ਫੋਨ ਕਰਕੇ, ਹਾਂਜੀ, ਮੈਂ ਆਪ ਫੋਨ ਕਰਕੇ ਨਾਲ ਕਿਹਾ।
ਨਹੀਂ, ਤੁਸੀਂ ਮੈਨੂੰ ਸ਼ਾਰਟਕਟ ਦੱਸੋ, ਤੁਸੀਂ ਗੱਲ ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਹਾਂਜੀ ਹਾਂਜੀ, ਉਹ ਹਾਂਜੀ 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 ਹਾਂਜੀ
ਤੁਸੀਂ ਆਪਣੇ
ਗੱਲ ਸੁਣੋ ਪਹਿਲਾਂ।
ਹਾਂਜੀ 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 ਹਾਂਜੀ।
ਦੋਸਤ ਕੋਲੇ ਵਾਗੇ, ਤੁਸੀਂ ਉੱਥੋਂ ਹੋਟਲ 'ਚ ਛੋਟੇ ਸ਼ਬਦਾਂ 'ਚ ਦੱਸੋ, ਤੁਸੀਂ ਛਾਲ ਕਾਹਤੋਂ ਮਾਰੀ ਫਿਰ?
ਮੈਂ ਇਹੀ ਤਾਂ ਦੱਸ ਰਿਹਾ, ਮੈਂ ਜਿਵੇਂ ਥੋੜ੍ਹੇ ਪੰਜਾਹ ਕੁ ਮਰਸੈ ਪਰਸੈਂਟ ਮੈਨੂੰ ਹੋਊਗਾ ਜੀ ਮਤਲਬ ਕਿ ਹੋਸ਼, ਅਤੇ ਮੈਂ ਬਸ ਸਿਰਫ ਸੁਣ ਰਿਹਾ ਇਹਨਾਂ ਨੂੰ, ਅਤੇ ਮੈਨੂੰ ਇੰਨਾ ਕੁ ਪਤਾ ਜੀ ਵੀ ਰਿਕੋਡਿੰਗ ਲਾਈ ਹੈ, ਹੌਲੀ ਹੌਲੀ ਮੁੰਡਾ ਬਾਥਰੂਮ ਵਿੱਚ ਜਾਂਦਾ ਅਤੇ ਉਹ ਗੱਲ ਕਰਕੇ ਅਤੇ ਉਹ ਬਾਹਰ ਆ ਜਾਂਦਾ। ਉਹਨੂੰ ਐਂ ਆ ਵੀ ਇਹ ਬੇਹੋਸ਼ੀ ਦੀ ਹਾਲਤ 'ਚ ਇਹਨੂੰ ਨਹੀਂ ਪਤਾ ਲੱਗਦਾ ਪਿਆ ਗਾ।
ਹੂੰ
ਠੀਕ ਹੈ ਜੀ, ਉਹਨਾਂ ਨੰਬਰ ਸੀਗਾ।
ਆਪਾਂ ਨਾ ਸਵੇਰੇ ਇੱਦਾਂ ਕਰਦੇ, ਜਿਹੜਾ ਐਡਰੈਸ ਦੇ ਦੇਣਾ ਬਲੌਂਗੀ ਨਾਲ ਸਵੇਰੇ ਜਾਣਾ ਆਪਾਂ ਵੀ
ਹਾਂਜੀ
ਬਲੌਂਗੀ, ਹਾਂ ਬਿਲਕੁਲ
ਜਾਵਾਂ, ਆਪਾਂ ਵਿਜ਼ਿਟ ਕਰਕੇ ਸਾਰਾ
ਹਾਂਜੀ।
ਬਿਲਕੁਲ, ਇਹ ਗੱਲ ਤੁਹਾਡੀ ਠੀਕ ਹੈ, ਸਾਰੀ ਗੱਲ ਪਤਾ
ਕੁਝ ਕਰਕੇ ਤੁਹਾਨੂੰ ਸਾਰਾ ਡਾਟਾ ਭੇਜਾਂਗੇ।
ਪਰ ਮੈਂ ਉੱਦਣ ਜਿੱਦਣ ਭੱਜਦਾ ਨਹੀਂ, ਛੱਤ
ਲੱਗੂ ਹੈ ਨਾ।
ਇਹਦੀ ਕਿੱਟ ਵੀ ਉੱਥੇ ਪਈ ਆ, ਕੱਪੜਿਆਂ ਦੀ ਕਿੱਟ ਵੀ ਉੱਥੇ ਹੀ ਪਈ ਆ।
ਤੋਂ ਛਾਲ ਮਾਰਦਾ ਜੀ, ਮੈਂ ਦੱਸ ਦਿੰਦਾ ਜੀ, ਮੈਂ ਛਾ ਉੱਥੋਂ ਛੱਤ ਤੋਂ ਛਾਲ ਮਾਰਦਾ ਨਹੀਂ, ਇੱਧਰ ਜਾ ਕੇ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ ਨਾ ਜੀ, ਉੱਥੇ ਇੱਕ ਉਹ ਹੈਗਾ ਹੰਡਾਈ ਵਾਲਾ, ਮਤਲਬ ਕਿ ਐਵੇਂ ਇੱਦਾਂ ਹੀ ਸਰਵਿਸ ਸਟੇਸ਼ਨ ਆ ਜੀ ਵੱਡਾ ਸਾਰਾ। ਮੈਂ ਉੱਥੇ ਅੰਦਰ ਵੜਿਆ ਧੱਕੇ ਨਾਲ, ਉਹਨਾਂ ਨੂੰ ਕਿਹਾ ਕਿ ਮੈਨੂੰ ਬਚਾ ਲਓ, ਬਚਾ ਲਓ। ਉਹਨਾਂ ਨੇ ਕੋਸ਼ਿਸ਼ ਕੀਤੀ ਮੈਨੂੰ ਬਚਾਉਣ ਦੀ। ਮੇਰੇ ਘਰ ਫੋਨ ਲਾਇਆ, ਮੈਂ ਕਿਹਾ ਵੀਰੇ ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ, ਡੈਡੀ ਨੂੰ ਜਾਂ ਸਿਸਟਰ ਨੂੰ ਕਿਸੇ ਨੂੰ ਵੀ ਫੋਨ ਲਾਉਣ ਤੋਂ ਪਹਿਲਾਂ ਮੈਨੂੰ ਇਹ ਸੁਣ ਲਿਓ ਵੀ ਮੈਂ ਇਸ ਹਾਲਾਤ 'ਚ ਘਰੋਂ ਆਇਆ, ਮੈਂ ਪੈਸੇ ਲੈ ਕੇ ਆਇਆ, ਪਤਾ ਨਹੀਂ ਮੇਰਾ ਰਿਸੀਵ ਕਰਨਗੇ ਕਿ ਨਹੀਂ, ਪਰ ਮੈਨੂੰ ਵੀਰ ਬਣੇ ਇੱਥੋਂ ਭੱਜਣ 'ਚ ਹੀ ਭਲਾ ਦੀ ਮੇਰਾ ਸਾਥ ਦੇ ਦਿਓ। ਮੈਨੂੰ ਐਂ ਦੱਸ ਦਿਓ ਦਰਬਾਰ ਸਾਹਿਬ ਨੇੜੇ ਪਊਗਾ ਕਿ ਥਾਣਾ ਨੇੜੇ ਪਊਗਾ? ਉਹ ਕਹਿੰਦੇ ਥਾਣਾ ਨੇੜੇ ਪਊਗਾ। ਪਰ ਮੈਂ ਭੱਜ ਭੱਜ ਕੇ ਦਰਬਾਰ ਸਾਹਿਬ ਨੂੰ ਗਿਆ। ਮੈਂ ਭਲਾ ਦੂਰ ਆ, ਪਰ ਬਾਏ ਬਾਏ ਰੋਡ ਜਾਊਂਗਾ ਅਤੇ ਭੱਜ ਕੇ ਜਾਊਂਗਾ ਭਲਾ ਦੀ। ਮੈਂ ਕਿਹਾ ਥਾਣੇ ਨਹੀਂ ਜਾਂਦਾ, ਕਿਉਂਕਿ ਜੇ ਉਹ ਚਾਰਾਂ ਘੰਟੇ ਨਹੀਂ ਪਹੁੰਚਦੇ ਨਾ ਤਾਂ ਮੈਂ ਕੋਈ ਨਹੀਂ ਦਰਬਾਰ ਸਾਹਿਬ ਵੀ ਮੈਂ ਜਾਊਂਗਾ, ਦੂਰ ਹੋਵੇ। ਉੱਥੇ ਗਿਆ, ਮੈਨੂੰ ਪਤਾ ਹੀ ਉੱਥੇ ਬਾਬਿਆਂ ਨੇ ਵੀ ਨਹੀਂ ਮੈਨੂੰ ਰੱਖਣਾ ਗਾ। ਬਾਬਿਆਂ ਨੇ ਵੀ ਉੱਥੇ ਮੈਨੂੰ ਭੇਜਤਾ। ਉਹਨਾਂ ਵਿਚਾਰੇ ਕਿਵੇਂ ਨਾ ਕਿਵੇਂ ਮੈਨੂੰ ਚੰਡੀਗੜ੍ਹ ਤਰਤਾਲੀ ਦੇ ਬੱਸ ਸਟੈਂਡ 'ਤੇ ਚੜ੍ਹਾਇਆ ਕਿਤੇ। ਮੈਨੂੰ ਉੱਥੇ ਕਹਿੰਦੇ ਕਿੱਥੇ ਜਾਣਾ, ਮੁਕਤਸਰ ਪਹੁੰਚਦੇ ਕਰਦਾ ਕਹਿੰਦੇ ਤੈਨੂੰ।
ਤੁਸੀਂ ਫਿਰ ਰੋਪੜ ਕਿਵੇਂ ਆਏ? ਓਕੇ ਓਕੇ,
ਪਰ ਮੈਨੂੰ ਪਤਾ ਹੀ ਵੀ ਰੋਪੜ ਪੂਰਾ ਮੈਨੂੰ ਸਕੀਮ ਦੇ ਨਾਲ ਹੈ ਨਾ, ਮੇਰੇ ਨਾਲ ਦਾ ਮੁੰਡਾ ਮੇਰੇ ਨੰਬਰ ਦੇ ਟਰੇਸ ਕਰ ਰਿਹਾ ਸੀਗਾ ਨੰਬਰ ਹੀ।
ਮਤਲਬ ਕਿ ਉਹਦੇ ਕੋਲ ਸਾਰੀ I D ਚੱਲ ਰਹੀ ਸੀ। ਮੇਰੇ ਫਰੰਟ 'ਤੇ ਇੱਕ ਲੇਡੀ ਸੀ ਉਹਦੀ, ਮੇਰੇ ਫਰੰਟ 'ਤੇ ਲੇਡੀ ਸੀ ਇੱਕ ਜੀ, ਠੀਕ ਹੈ ਜੀ।
ਕੀ ਦਿਮਾਗ ਤੇ ਵਜਨ ਪਾਇਆ ਵਾ ਬੰਦੇ ਨੇ?
ਮੇਰੀ I D ਉਹਦੇ ਕੋਲ Facebook 'ਤੇ ਸਕਰੀਨਸ਼ੋਟ ਆਈ ਵੀ ਸੀ, ਇੰਸਟਾ 'ਤੇ ਸਕਰੀਨ, ਮਤਲਬ ਸਾਰਾ ਬਸ ਜੇ- ਜਿਹੜਾ ਵੀ ਵੇਖੇ ਨਾ ਜੀ, ਮੈਨੂੰ ਉਹਦੇ ਤਿੰਨ ਚਾਰਾਂ ਦੇ ਮੈਂ ਫੋਨ 'ਚ ਵੇਖ ਲਿਆ ਵੀ ਯਾਰ ਕੁਛ ਤਾਂ ਕਰੀ ਜਾਂਦੇ ਨੇ ਲੋਕ, ਪਰ ਮੈਂ ਕਿਹਾ ਇਹੋ ਜਿਹਾ ਕੀਤਾ ਕੀ ਹੈ ਜੀ?
ਦੇਖੋ ਤੁਸੀਂ, ਇਹ ਬੰਦਾ, ਇਹ ਵੀਰ ਨੇ ਦੱਸਿਆ ਵੀ ਅਸੀਂ ਉੱਥੋਂ ਛਾਲ ਮਾਰ ਕੇ ਮੈਂ ਭੱਜਿਆ, ਵੀ ਜਦੋਂ ਮੈਂ ਬੱਸ 'ਚ ਬੈਠਿਆ ਤੇ ਮੇਰੇ ਨਾਲ ਇੱਕ ਲੇਡੀ ਬੈਠੀ ਤੇ ਉਹਦੇ ਕੋਲ ਮੇਰੇ ਸਕਰੀਨਸ਼ਾਟ ਆਏ ਵੇ।
ਮੈਂ ਕਿਹਾ ਇਹ ਜਿਹਾ ਐਡਾ ਕੀ ਕ੍ਰਿਮੀਨਲ ਬਣ ਗਿਆ ਜੀ ਮੈਂ ਜੀ।
ਹੁਣ ਤੁਸੀਂ ਸਮਝ ਲਓ ਵੀ ਇਹ ਕੀ ਦਿਮਾਗ ਤੇ ਵਜਨ ਕੋਈ ਨਾ ਕੋਈ ਇਹਨੇ ਲੈਤਾ ਵਾ। ਇਹ ਗੱਲਾਂ ਨੂੰ ਆਪਾਂ ਕਿਸੇ ਨੂੰ ਵੀ ਸੱਚ ਨਹੀਂ ਮੰਨਦੇ, ਇਹਨਾਂ ਨੂੰ ਕਿਸੇ ਵੀ ਗੱਲ ਨੂੰ ਆਪਾਂ ਸੱਚ ਨਹੀਂ ਮੰਨਦੇ। ਸਵੇਰੇ ਵੀਰ ਉਹਨਾਂ ਨੂੰ ਭੇਜਾਂਗੇ, ਬਾਕੀ ਬਾਈ ਹੋਣੀ ਇੱਧਰੋਂ ਸਰਚ ਕਰਨਗੇ। ਅੱਕ ਆਪਾਂ ਅੱਗੇ ਦੇਖਦੇ ਹਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਇਹਨੂੰ ਇਸ ਪ੍ਰੋਬਲਮ ਦੇ ਵਿੱਚੋਂ ਕੱਢਣ, ਅਸਲੇ ਤੰਦਰੁਸਤ ਹੋ ਕੇ ਆਪਣਾ ਦੁਬਾਰਾ ਤੋਂ ਉਹੀ ਜੀਵਨ ਜੀਵੇ ਜਿਹੜਾ ਪਹਿਲਾਂ ਆਪਣੀ ਸ਼ਾਪ ਚਲਾਉਂਦਾ ਸੀ, ਆਪਣੇ ਮਾਂ ਬਾਪਾਂ ਨਾਲ ਰਹਿੰਦਾ ਸੀ। ਤੁਹਾਡਾ ਵਿਆਹ ਹੋਇਆ ਜੀ? ਵਿਆਹ ਵਿਆਹ ਨਹੀਂ ਹੋਇਆ।
ਨਹੀਂ ਵੀਰੇ।
ਓਕੇ, ਚਲੋ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।